ਰਾਤ ਹੁੰਦਿਆਂ ਹੀ ਸੜਕਾਂ ਤੇ ਨਿੱਕਲ ਪੈਂਦਾ ਸੀ ਉਹ ਹੈਵਾਨ। ਸੁੰਨਸਾਨ ਰਾਹਾਂ ਤੇ ਕਰਦਾ ਸੀ ਸੋਹਣੀਆਂ ਕੁੜੀਆਂ ਦੀ ਭਾਲ। ਸ਼ਿਕਾਰ ਮਿਲਦਿਆਂ ਹੀ ਕਰ ਦਿੰਦਾ ਸੀ ਵਾਰਦਾਤ। ਸੋਹਣੇ ਸ਼ਹਿਰ ਦਾ ਇਹ ਸ਼ੈਤਾਨ। ਗੱਲ ਉਸ ਸ਼ਹਿਰ ਦੀ ਕਰਦੇ ਹਾਂ ਜਿਸ ਦੀਆਂ ਸੜਕਾਂ ਤੇ ਪਿਛਲੇ ਕੁਝ ਮਹੀਨਿਆਂ ਤੋਂ ਇੱਕ ਸ਼ੈਤਾਨ ਘੁੰਮ ਰਿਹਾ ਸੀ, ਜਿਸ ਦੀ ਲਗਾਤਾਰ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ। ਪੁਲਿਸ ਦੀਆਂ 25 ਟੀਮਾਂ ਇਸ ਸ਼ੈਤਾਨ ਨੂੰ ਲੱਭਣ ਦੇ ਵਿੱਚ ਜੁਟੀਆਂ ਹੋਈਆਂ ਸਨ। ਲਗਾਤਾਰ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ, CCTV ਦੀ ਫੁਟੇਜ ਖੰਗਾਲੀ ਜਾ ਰਹੀ ਸੀ ਅਤੇ ਆਖਿਰਕਾਰ ਹੁਣ ਇਹ ਦਰਿੰਦਾ, ਹੁਣ ਇਹ ਹੈਵਾਨ, ਹੁਣ ਇਹ ਸ਼ੈਤਾਨ ਪੁਲਿਸ ਦੇ ਹੱਥੇ ਚੜ੍ਹ ਗਿਆ ਹੈ। ਇਸ ਨੂੰ ਅਸੀਂ ਦਰਿੰਦਾ ਅਤੇ ਸ਼ੈਤਾਨ ਇਸ ਲਈ ਕਹਿ ਰਹੇ ਹਾਂ ਕਿਉਂਕਿ ਇਸ ਨੇ ਪਿਛਲੇ 2 ਮਹੀਨਿਆਂ 'ਚ ਕਈ ਲੜਕੀਆਂ ਨੂੰ, ਕਈ ਮਹਿਲਾਵਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਹੈ। ਰਾਤ ਹੁੰਦਿਆਂ ਹੀ ਸੜਕਾਂ ਤੇ ਨਿੱਕਲ ਪੈਂਦਾ ਸੀ ਉਹ ਹੈਵਾਨ। ਸੁੰਨਸਾਨ ਰਾਹਾਂ ਤੇ ਕਰਦਾ ਸੀ ਸੋਹਣੀਆਂ ਕੁੜੀਆਂ ਦੀ ਭਾਲ। ਸ਼ਿਕਾਰ ਮਿਲਦਿਆਂ ਹੀ ਕਰ ਦਿੰਦਾ ਸੀ ਵਾਰਦਾਤ। ਸੋਹਣੇ ਸ਼ਹਿਰ ਦਾ ਇਹ ਸ਼ੈਤਾਨ। ਜੀ ਹਾਂ, ਇੱਕ ਸੋਹਣਾ ਜਿਹਾ ਸ਼ਹਿਰ Chandigarh, ਜਿਸ ਦੀ ਸ਼ਾਨ ਹੈ ਇਸ ਦੀਆਂ ਸੜਕਾਂ, ਇਸ ਦੇ ਖੂਬਸੂਰਤ ਪਾਰਕ, ਇਸ ਦੀ ਸੋਹਣੀ ਜਿਹੀ ਸੁਖਨਾ ਲੇਕ। Chandigarh ਜੋ ਵੈਸੇ ਤਾਂ ਸੇਫ ਮੰਨਿਆ ਜਾਂਦਾ ਹੈ, ਪਰ ਪਿਛਲੇ ਕੁਝ ਸਮੇਂ ਤੋਂ ਇਸੇ ਸੋਹਣੇ ਅਤੇ ਸੇਫ ਸ਼ਹਿਰ ਦੀਆਂ ਸੜਕਾਂ ਤੇ ਚਿਹਰੇ ਤੇ ਇਨਸਾਨੀਅਤ ਦਾ ਨਕਾਬ ਪਾ ਕੇ ਇੱਕ ਹੈਵਾਨ ਘੁੰਮ ਰਿਹਾ ਸੀ, ਜੋ ਦਿਨ ਢਲਦਿਆਂ ਹੀ ਆਪਣੇ ਅਗਲੇ ਸ਼ਿਕਾਰ ਦੀ ਭਾਲ 'ਚ ਨਿਕਲ ਪੈਂਦਾ ਸੀ ਅਤੇ ਇਸ ਦਾ ਸ਼ਿਕਾਰ ਹੁੰਦੀਆਂ ਸੀ ਦੇਰ ਸ਼ਾਮ ਜਾਂ ਫਿਰ ਰਾਤ ਦੇ ਸਮੇਂ ਸੜਕਾਂ ਜਾਂ ਪਾਰਕਾਂ 'ਚ ਘੁੰਮ ਰਹੀਆਂ ਸੋਹਣੀਆਂ ਲੜਕੀਆਂ। ਚਿੱਟੇ ਰੰਗ ਦੀ ਸਕੂਟੀ ਤੇ ਘੁੰਮਦਾ ਇਹ ਸ਼ਾਤਰ ਸ਼ੈਤਾਨ ਪੁਲਿਸ ਤੋਂ ਬਚਣ ਦੇ ਲਈ ਬੜੀ ਚਲਾਕੀਆਂ ਵਰਤਦਾ ਸੀ।
ਕੁੱਲ ਮਿਲਾ ਕੇ ਜਿਹੜਾ ਇਹ ਬੜਾ ਸ਼ਾਤਰ ਜਿਹਾ ਬੰਦਾ ਹੈਗਾ, ਬੜਾ ਤੇਜ਼ ਬੰਦਾ ਸੀਗਾ। ਨਾ ਇਹ ਮੋਬਾਈਲ ਯੂਜ਼ ਕਰਦਾ ਸੀਗਾ, ਨਾ ਇਹ ਜਿਹੜੇ ਕੈਮਰੇ ਲੱਗੇ ਹੋਏ Chandigarh ਉਹਨਾਂ ਨੂੰ ਵੀ ਅਵੋਇਡ ਕਰਕੇ ਚੱਲਦਾ ਸੀਗਾ ਵੀ ਤਾਂ ਕਿ ਫੜਿਆ ਨਾ ਜਾਵੇ। ਲਗਭਗ ਮਹੀਨਾ ਸਾਨੂੰ ਮਤਲਬ ਬੜੀ ਮੁਸ਼ੱਕਤ ਤੋਂ ਬਾਅਦ ਜਿਹੜੀ ਸਾਡੀ ਟੀਮਾਂ 25 ਟੀਮਾਂ, ਜਿਹਦੇ ਚ DCC ਦੀ ਟੀਮ, ਸੈਕਟਰ 17 ਦੀ, ਸਾਰੇ ਥਾਣੇ ਦੇ SHO ਸਾਹਿਬਾਨ, SSP ਦੇ ਜਿਹੜੀ ਨਿਗਰਾਨੀ 'ਚ ਲੱਗੇ ਹੋਏ ਸੀਗੇ ਤੇ ਡੇਲੀ ਇਹ ਕੇਸ ਮੋਨੀਟਰ ਹੁੰਦਾ ਸੀਗਾ, ਰਿਵਿਊ ਹੁੰਦਾ ਸੀਗਾ। ਤੇ ਇਹ ਨੰਬਰ ਪਲੇਟਾਂ ਅਗਲੀ ਤੇ ਪਿਛਲੀ ਜਿਹੜੇ ਨਾ ਉਹਨੂੰ ਛੁਪਾ ਕੇ ਰੱਖਦਾ ਸੀਗਾ। ਇਸ ਕਰਕੇ ਜਿਹੜਾ ਨੰਬਰ ਨਹੀਂ ਕਿਤੇ ਵੀ ਇਹਦਾ ਸਰਫੇਸ ਹੋਇਆ ਹੈਗਾ।
ਜੀ ਹਾਂ, ਗੌਰ ਨਾਲ ਵੇਖੋ ਇਸ ਚਿਹਰੇ ਨੂੰ। ਇਹ ਉਹੀ ਦਰਿੰਦਾ ਹੈ ਜੋ ਰਾਤ ਦੇ ਸਮੇਂ ਚੰਡੀਗੜ੍ਹ ਦੀਆਂ ਸੜਕਾਂ ਅਤੇ ਪਾਰਕਾਂ 'ਚ ਮੌਜੂਦ ਲੜਕੀਆਂ ਨੂੰ ਆਪਣੀ ਗੰਦੀ ਸੋਚ, ਆਪਣੀ ਹਵਸ ਦਾ ਸ਼ਿਕਾਰ ਬਣਾਉਂਦਾ ਸੀ। ਇਸ ਦੀ ਪਛਾਣ ਚੰਡੀਗੜ੍ਹ ਦੇ ਹੀ ਰਹਿਣ ਵਾਲੇ ਸਾਵਨ ਪੱਟੀ ਦੇ ਵਜੋਂ ਹੋਈ ਹੈ। BSc computer science graduate, ਪੇਸ਼ੇ ਤੋਂ ਇੱਕ ਜਿਮ ਟ੍ਰੇਨਰ, ਪਰ ਅੰਦਰੋਂ ਇੱਕ ਦਰਿੰਦਾ। ਜਦੋਂ ਵੀ ਇਸ ਨੂੰ ਕੋਈ ਲੜਕੀ ਜਾਂ ਕੋਈ ਮਹਿਲਾ ਸੜਕ ਜਾਂ ਫਿਰ ਕਿਸੇ ਪਾਰਕ 'ਚ ਇਕੱਲੀ ਘੁੰਮਦੀ ਵਿਖਾਈ ਦਿੰਦੀ, ਤਾਂ ਇਹ ਉਸ ਦੇ ਨਾਲ ਛੇੜਛਾੜ ਕਰਨ ਲੱਗਦਾ, ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਣ ਲੱਗਦਾ, ਇੱਥੋਂ ਤੱਕ ਕਿ ਜਬਰ ਜਨਾਹ ਤੱਕ ਦੀ ਕੋਸ਼ਿਸ਼ ਕਰਦਾ। ਇਸ ਦੇ ਵੱਲੋਂ ਚੰਡੀਗੜ੍ਹ ਅਤੇ ਮੋਹਾਲੀ 'ਚ ਅਜਿਹੀ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਪਕੜਿਆ ਗਿਆ ਆਰੋਪੀ ਇੰਨਾ ਸ਼ਾਤਰ ਸੀਗਾ ਕਿ ਉਹ ਆਪਣਾ ਫੋਨ ਜਿਹੜਾ ਹੈਗਾ ਬੰਦ ਕਰਕੇ ਵਾਰਦਾਤ ਨੂੰ ਅੰਜਾਮ ਦਿੰਦਾ ਸੀਗਾ, ਤਾਂ ਕਿ ਪੁਲਿਸ ਉਸ ਨੂੰ ਜਿਹੜਾ ਹੈਗਾ ਨਾ ਪਕੜ ਸਕੇ। ਇਹ ਤੋਂ ਇਲਾਵਾ ਅਜਿਹੀਆਂ ਪਾਰਕਾਂ ਦੇ ਬਾਹਰ ਜਾ ਕੇ ਉਹ ਕੱਲੀ ਲੜਕੀ ਦੇਖਦਾ ਸੀਗਾ ਤੇ ਕੱਲੀ ਲੜਕੀ ਨੂੰ ਦੇਖ ਕੇ ਉਹਦੇ ਨਾਲ ਜਿਹੜਾ ਹੈਗਾ ਇਸ ਤਰ੍ਹਾਂ ਦੇ ਅਸ਼ਲੀਲ ਹਰਕਤ ਕਰਦਾ ਸੀ।
ਜੀ ਹਾਂ, ਇਸ ਦਰਿੰਦੇ ਨੂੰ ਕਾਬੂ ਕਰਨ ਦੇ ਲਈ ਪੁਲਿਸ ਦੇ ਵੱਲੋਂ 25, ਜੀ ਹਾਂ, 25 ਟੀਮਾਂ ਤਿਆਰ ਕੀਤੀਆਂ ਗਈਆਂ ਸੀ। ਮਿਲੀ ਜਾਣਕਾਰੀ ਮੁਤਾਬਕ ਪੁਲਿਸ ਨੇ ਹੱਥ ਲੱਗੀ CCTV footage ਅਤੇ ਜਾਣਕਾਰੀ ਦੇ ਆਧਾਰ ਤੇ ਇਸ ਦਾ ਇੱਕ ਸਕੈਚ ਤਿਆਰ ਕੀਤਾ। 2 ਮਹੀਨਿਆਂ ਤੋਂ ਪੁਲਿਸ ਸਾਵਨ ਨਾਂ ਦੇ ਇਸ ਸ਼ੈਤਾਨ ਦੀ ਭਾਲ ਕਰ ਰਹੀ ਸੀ ਅਤੇ ਆਖਿਰਕਾਰ ਇੱਕ ਨਾਕੇਬੰਦੀ ਦੌਰਾਨ ਇਹ ਪੁਲਿਸ ਦੇ ਹੱਥ ਲੱਗ ਗਿਆ। ਪਹਿਲਾਂ ਤਾਂ ਇਹ ਆਪਣੇ ਆਪ ਨੂੰ ਬੇਕਸੂਰ ਦੱਸਦਾ ਰਿਹਾ, ਪਰ ਪੁਲਿਸ ਮੁਤਾਬਕ ਜਦੋਂ ਸਖਤੀ ਦੇ ਨਾਲ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਇਸ ਨੇ ਆਪਣਾ ਗੁਨਾਹ ਕਬੂਲ ਕਰ ਲਿਆ ਅਤੇ ਇਸ ਸ਼ੈਤਾਨ, ਇਸ ਮੁਲਜ਼ਮ ਤੱਕ ਪਹੁੰਚਣ 'ਚ ਪੁਲਿਸ ਦੇ ਲਈ ਸਭ ਤੋਂ ਵੱਧ ਮਦਦਗਾਰ ਸਾਬਿਤ ਹੋਈ ਇਸ ਦੀ ਚਿੱਟੇ ਰੰਗ ਦੀ ਇਹ ਐਕਟਿਵਾ।
ਸਾਡੇ ਕੋਲ ਲਾਸਟ ਮੰਥ 19 ਤਰੀਕ ਨੂੰ ਸ਼ਿਕਾਇਤ ਆਈ ਸੀਗੀ, ਇੱਕ ਲੜਕੀ ਨੇ ਕੀਤੀ ਸੀਗੀ ਕਿ ਉਹਦੇ ਨਾਲ ਰਾਤ ਨੂੰ ਕੋਈ ਮੋਲੈਸਟੇਸ਼ਨ ਹੋਈ ਸੀਗੀ। ਉਹਦੇ ਸੰਬੰਧ ਅਸੀਂ ਕੰਪਲੇਂਟ ਲੈ ਕੇ ਜਿਹੜਾ ਪਰਚਾ ਦਰਜ ਕੀਤਾ ਸੀਗਾ। ਪਰਚੇ ਦਰਜ ਕਰਨ ਤੋਂ ਬਾਅਦ ਅਸੀਂ CCTV ਕੈਮਰੇ ਤੇ ਹੋਰ ਮੋਬਾਈਲ ਡਾਟਾ ਵਗੈਰਾ ਚੈੱਕ ਕੀਤਾ ਸੀਗਾ। ਉਹਦੇ ਤੋਂ ਸਾਨੂੰ ਇੱਕ ਸੁਰਾਗ ਚੱਲਿਆ ਸੀ ਕਿ ਉਹਦੇ ਕੋਲ ਬੰਦਾ ਜਿਹੜਾ ਅਕਿਊਜ਼ਡ ਬੰਦਾ ਹੈ, ਉਹਦੇ ਕੋਲ ਐਕਟਿਵਾ ਹੈਗਾ ਵਾਈਟ ਕਲਰ ਦਾ। ਫਿਰ ਅਸੀਂ ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੇ, ਚੰਡੀਗੜ੍ਹ ਦੇ ਤੇ ਪੰਚਕੂਲੇ ਦੇ ਐਕਟਿਵਾ ਵਗੈਰਾ ਸਾਰੇ ਨੰਬਰ ਕਢਾ ਕੇ ਸੀਰੀ ਦੇ ਇੱਕ ਸੀਰੀ ਪਾਰਟਿਕੂਲਰ ਸੀਰੀ ਦਾ ਪਤਾ ਚੱਲਿਆ ਸੀਗਾ ਵੀ ਇਸ ਸੀਰੀਜ਼ ਦਾ ਜਿਹੜਾ ਮੋਟਰਸਾਈਕਲ ਹੈ, ਐਕਟਿਵਾ ਹੈਗਾ, ਤੇ ਉਸ ਨੂੰ ਅਸੀਂ ਸਾਰਾ ਚੈੱਕ ਕਰਵਾਇਆ। ਚੈੱਕ ਕਰਾਉਣ ਤੋਂ ਬਾਅਦ ਸਾਡਾ ਲਗਾਤਾਰ ਜਿਹੜਾ 25 ਟੀਮਾਂ ਜਿਹੜੀ SSP ਸਾਹਿਬ ਦੇ ਡਾਇਰੈਕਸ਼ਨ ਦੇ ਥੱਲੇ ਲੱਗੀਆਂ ਹੋਈ ਸੀ ਤੇ ਲਾਸਟ 23 ਆ ਹੁਣ ਜਿਹੜੀ 3-4 ਦਿਨ ਪਹਿਲਾਂ ਜਿਹੜਾ ਅਸੀਂ ਨਾਕਾ ਲਾਇਆ ਸੀ 23 ਸੈਕਟਰ 'ਚ, ਉੱਥੇ ਅਸੀਂ ਇੱਕ ਐਕਟਿਵਾ ਉਸੀ ਜਿਹੜਾ ਚਿੱਟੇ ਰੰਗ ਦਾ ਤੇ ਉਹ ਮਿਲਦਾ ਜੁਲਦਾ ਐਕਟਿਵਾ ਸੀਗਾ ਤੇ ਉਹਨੂੰ ਅਸੀਂ ਪੁੱਛਗਿੱਛ ਕਰਨ ਤੋਂ ਬਾਅਦ ਉਸ ਬੰਦੇ ਨੇ ਕਨਫੈਸ ਕੀਤਾ ਕਿ ਜਿਹੜਾ ਇਹ ਵਾਰਦਾਤ ਉਹਨੇ ਕਬੂਲੀ ਤੇ ਅਸੀਂ ਉਹਨੂੰ ਅਰੈਸਟ ਕਰਕੇ ਜੇਲ੍ਹ ਭੇਜ ਦਿੱਤਾ। ਕਬੂਲ ਕੀਤਾ ਵੀ ਇਹਨੇ ਥੋੜੀ YouTube ਵਗੈਰਾ, ਗੂਗਲਸ ਤੇ ਕੋਈ ਸਾਈਟ, ਪੋਰਨ ਸਾਈਟ ਦੇਖ ਕੇ ਜਿਹੜੇ ਇਹ ਕੰਮ ਕਰਨ ਦਾ ਜਿਹੜਾ ਇਹਨੇ ਸੋਚੀ ਤੇ ਇਹਨੇ ਲਗਭਗ ਦੋ ਕੇਸ ਤਾਂ ਮੇਰੇ ਏਰੀਏ ਦੇ ਹੈਗੇ, ਸੈਕਟਰ 11 ਤੇ ਸੈਕਟਰ 17 ਦਾ, ਤੇ ਜਿਹਦੇ 'ਚ ਅਸੀਂ ਰੇਪ ਚਾਰਜ ਜਿਹਦੇ ਖਿਲਾਫ ਲੱਗੇ ਹੋਏ ਆ, ਤੇ ਬਾਕੀ ਇਹਨੇ 7 ਅਟੈਂਪਟ ਜਿਹੜੀਆਂ ਹੈਗੀਆਂ ਕਬੂਲ ਕੀਤੀਆਂ ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਇਹ ਕਿਸ ਤਰੀਕੇ ਨਾਲ ਕਿ ਪਾਰਕਾਂ 'ਚ ਕਿਵੇਂ ਕਰਦਾ ਸੀਗਾ ਇਹ?
ਇਹ ਐਕਚੁਅਲੀ ਮੈਂ ਜਿਵੇਂ ਦੱਸਿਆ ਵੀ ਬੜਾ ਤੇਜ਼ ਬੰਦਾ ਹੈਗਾ। ਇਹ ਰਾਤ ਨੂੰ ਨਿਕਲਦਾ ਸੀਗਾ 10 10:30 ਵਜੇ ਤੇ ਪਾਰਕਾਂ ਦੇ ਵਿੱਚ ਜਿੱਥੇ ਇਹਨੂੰ ਪਤਾ ਸੀ, ਸਪੈਸ਼ਲੀ ਇਹ ਜਿਹੜਾ ਸਾਡਾ ਏਰੀਆ ਹੈਗਾ, ਨਾਰਦਰਨ ਏਰੀਆ ਹੈਗਾ, ਇਹਦੇ 'ਚ ਪੀਜੀ ਲੜਕੇ ਬੱਚੀਆਂ ਜ਼ਿਆਦਾ ਹੈਗੀਆਂ, ਤੇ ਇਹ ਜਦੋਂ ਕੋਈ ਬੱਚੀ ਇਕੱਲੀ ਮੋਬਾਈਲ ਤੇ ਲੱਗੀ ਹੈ ਜਾਂ ਕੋਈ ਗੱਲਬਾਤ ਕਰ ਰਹੀ ਹੈ, ਇਹ ਮੌਕਾ ਦੇਖ ਕੇ ਜਿਹੜਾ ਉਹਨੂੰ ਦਬੋਚ ਲੈਂਦਾ ਸੀ, ਜਾਂ ਕੋਈ ਉਹਦੇ ਨਾਲ ਗੱਲਬਾਤ ਕਰਕੇ ਤਰੀਕੇ ਦੇ ਨਾਲ ਕੋਈ ਘਰ ਪੁੱਛਣ ਦੇ ਬਹਾਨੇ ਜਾਂ ਕਿਸੇ ਤਰ੍ਹਾਂ ਉਹਨਾਂ ਨੂੰ ਫੁਸਲਾ ਕੇ ਇਹ ਜਿਹੜਾ ਮੋਲੈਸਟੇਸ਼ਨ ਕਰਦਾ ਸੀਗਾ।
ਜੀ ਹਾਂ, ਇਹ ਦਰਿੰਦਾ ਆਖਿਰਕਾਰ ਪੁਲਿਸ ਦੇ ਹੱਥੇ ਚੜ੍ਹ ਚੁੱਕਾ ਹੈ। ਇਸ ਦੇ ਕੋਲੋਂ ਪੁੱਛਗਿੱਛ ਦੌਰਾਨ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਉਹਨਾਂ ਪੀੜਿਤ ਲੜਕੀਆਂ ਨੂੰ ਇਨਸਾਫ ਮਿਲਣ ਦੀ ਉਮੀਦ ਹੈ ਜਿਨ੍ਹਾਂ ਨੂੰ ਇਸ ਨੇ ਆਪਣੀ ਘਿਨਾਉਣੀ ਸੋਚ ਦਾ ਸ਼ਿਕਾਰ ਬਣਾਇਆ। ਚੰਡੀਗੜ੍ਹ ਤੋਂ ਦਲਜੀਤ ਸਿੰਘ ਦੀ ਰਿਪੋਰਟ, PTC news.